ਬਚਿੱਤਰ ਸਿੰਘ ਜੀ ਕੰਗ U S A ਵਾਲੇ, ਉਹ ਦੋ ਮਿੰਟ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨਗੇ ਜੀ। ਉਹਨਾਂ ਨੂੰ ਬੇਨਤੀ ਹੈ ਦੋ ਮਿੰਟ ਵਾਸਤੇ ਸਟੇਜ ਤੇ ਆਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ। ਪਰਮ ਸਨਮਾਨਯੋਗ ਧੰਨ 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 ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਵਿੱਚ ਸਜ ਬੈਠੇ ਗੁਰੂ ਪਿਆਰ ਵਾਲਿਓ, ਆਓ ਦਸ਼ਮੇਸ਼ ਪਿਤਾ ਜੀ ਵੱਲੋਂ ਬਖਸ਼ਿਸ਼ ਫਤਿਹ ਦੀ ਸਾਂਝ ਪਾਉਂਦੇ ਹੋਏ ਮਨ ਦੀ ਇਕਾਗਰਤਾ ਬਣਾਈਏ। ਸਾਰੇ ਬੜੇ ਪਿਆਰ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਥੋੜੀ ਜੀ ਇਕਾਗਰਤਾ ਬਖਸ਼ੋ। ਦੋ ਤਿੰਨ ਮਿੰਟ ਦਾ ਸਮਾਂ ਸਾਰਾ ਉਹ ਇਦਾਂ ਲੰਘ ਜਾਂਦਾ ਬੜੀ ਜਲਦੀ। ਜਿਸ ਸਤਿਗੁਰਾਂ ਦੇ ਪਾਵਨ ਹਜ਼ੂਰੀ 'ਚ ਤੁਸੀਂ ਜਿਨ੍ਹਾਂ ਦੇ ਬੈਠੇ ਹੋ ਨਾ, ਇਹ ਐਸਾ ਗਿਆਨ ਦਾ ਸਾਗਰ ਹੈ ਜੋ ਸਾਡੇ ਇਸ ਲੋਕ ਨੂੰ ਵੀ ਸੁਖੀ ਰੱਖਦੇ ਨੇ ਤੇ ਪਰਲੋਕ ਵੀ ਸੁਹੇਲਾ ਕਰ ਦਿੰਦੇ ਨੇ। ਕਿਉਂਕਿ ਆਮ ਜਿਹੜਾ ਮਨੁੱਖ ਹੈ ਉਹ ਕੇਵਲ ਲੋਕ ਦੇ ਨਾਲ ਜੁੜਿਆ ਹੈ, ਪਰਲੋਕ ਦਾ ਉਸ ਨੂੰ ਕੋਈ ਪਤਾ ਨਹੀਂ ਕਿ ਜੋ ਵਾਹਿਗੁਰੂ ਹੈ ਸੂਖਮ ਹੈ, ਅਗੰਮ ਹੈ। ਇਸੇ ਤਰ੍ਹਾਂ ਸਾਰਾ ਹੀ ਖੇਲ ਸਾਡੇ ਮਨ ਨੂੰ ਸਮਝਾਇਆ ਗੁਰਬਾਣੀ 'ਚ। ਸਾਡਾ ਮਨ ਵੀ ਸੂਖਮ ਹੈ ਤੇ ਉਸ ਅਗੰਮ ਦੇ ਨਾਲੋਂ ਹੀ ਵਿਛੜ ਕੇ ਆਇਆ ਹੈ। ਇਹ ਇਸ ਲੋਕ ਦਾ ਰਹਿਣ ਵਾਲਾ ਨਹੀਂ ਹੈ, ਸਰੀਰ ਨੂੰ ਵੀ ਲੋਕ ਕਿਹਾ, ਇਹ ਸੱਚਖੰਡ ਦਾ ਰਹਿਣ ਵਾਲਾ। ਇਹ ਸਿਰਫ ਸਵੇਰੇ ਆਉਂਦਾ ਹੈ ਤੇ ਵਾਪਸ ਰਾਤ ਨੂੰ ਇਹਨੇ ਜਾਣਾ, ਪਰ ਇਸ ਨੂੰ ਇਹ ਪਤਾ ਨਹੀਂ ਵੀ ਮੈਂ ਕਿੱਥੋਂ ਆਉਣਾ ਤੇ ਕਿੱਥੋਂ ਜਾਣਾ, ਕਿਉਂਕਿ ਇਹ ਸੌਂ ਗਿਆ। ਸਤਿਗੁਰੂ ਗੁਰਬਾਣੀ ਜੀ ਦੱਸਦੇ ਨੇ, ਤਿਹੀ ਗੁਣੀ ਸੰਸਾਰ ਭ੍ਰਮ ਸੁੱਤਾ, ਸੁੱਤਿਆਂ ਰੈਣ ਵਿਹਾਣੀ, ਗੁਰ ਕਿਰਪਾ ਤੇ ਸੇ ਜਨ ਜਾਗੇ ਜਿਨ੍ਹਾਂ ਹਰ ਮਨ ਵਸਿਆ। ਬੋਲੇ ਅੰਮ੍ਰਿਤ ਬਾਣੀ। ਇਹਦੇ ਇਹ ਅੰਮ੍ਰਿਤ ਬਾਣੀ ਤੁਹਾਨੂੰ ਇਹ ਕਹਿੰਦੇ ਨੇ ਕਿ ਤੁਸੀਂ ਹਰੀ ਨੂੰ ਜੇ ਮਨ 'ਚ ਵਸਾ ਲਓ। ਸਿੰਘ ਸਾਹਿਬ ਨਾ ਦੋ ਕੁ ਪੰਕਤੀਆਂ ਬੋਲੇ ਸੀ ਲਾਵਾਂ ਦੀਆਂ, ਤੇ ਸਮਾਂ ਥੋੜਾ ਹੋਣ ਕਰਕੇ ਆਪਣੇ ਕੋਲ ਵੀ ਇੰਨਾ ਕੀ ਸਮਾਂ। ਜੇ ਕਿਤੇ ਗੁਰੂ ਪਿਆਰਿਓ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿੰਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਆਪਾਂ ਮੰਨਦੇ ਹਾਂ ਨਾ ਗੁਰੂ ਰਾਮਦਾਸ ਜੀ ਅਕਾਲ ਪੁਰਖ ਦਾ ਰੂਪ ਨੇ। ਆ ਵੇਖੋ ਗੁਣ ਕਿਹੜੇ ਨੇ ਉਹਨਾਂ 'ਚ, ਕਹਿੰਦੇ ਅਟਲ ਅਥਾਹ ਅਤੋਲ ਤੂੰ, ਇਹ ਸਾਰੇ ਗੁਣ ਅਕਾਲ ਪੁਰਖ ਦੇ ਨੇ।
ਅਟਲ ਅਥਾਹ ਅਤੋਲ ਤੂੰ ਤੇਰਾ ਅੰਤ ਨਾ ਪਾਰਾ ਵਾਰਿਆ, ਜਿਨੀ ਤੂੰ ਸੇਵਿਆ ਭਾਉ ਕਰ ਸੇ ਤੁਧ ਪਾਰ ਉਤਾਰਿਆ। ਲਬ ਲੋਭ ਕਾਮ ਕ੍ਰੋਧ ਮੋਹ, ਆ ਜੇ ਕੂੜ ਦੀ ਪਾਲ। ਗੁਰਮੁਖ ਹੋਣੀਂ ਦੱਸ ਕੇ ਗਏ ਨਾ ਵੀ ਇਹ ਆ ਕਿਉਂ ਤਲਾਕ ਹੋ ਰਹੇ ਨੇ, ਆ ਕਿਉਂ ਨਹੀਂ ਬਣਦੀਆਂ ਜਥੇਬੰਦੀਆਂ ਦੀਆਂ ਆਪਸ ਦੇ ਵਿੱਚ। ਉਹ ਇਹ ਜਿਹੜੇ ਪੰਜ ਬੈਠੇ ਆ ਨਾ ਸਾਡੇ ਇਸ ਦੇਹੀ ਅੰਦਰ, ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ ਕੋਈ ਨਾ ਸੁਣੇ ਪੁਕਾਰਾ। ਇਹ ਜਿਹੜੇ ਕਲਯੁਗ ਮੇ ਧੜੇ ਪੰਜ ਚੋਰ ਝਗੜਾਏ, ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ। ਇਹ ਜਿਹੜੀ ਕੂੜ ਦੀ ਪਾਲ ਆ, ਇਹ ਸਾਡੇ ਮਨ ਨੂੰ ਸਚਿਆਰ ਨਹੀਂ ਹੋਣ ਦਿੰਦੀ। ਤੇ ਸੱਚੇ ਦੇ ਨਾਲ ਕਿੱਦਾਂ ਜੁੜਾਂਗੇ ਜੀ? ਜੇ ਕਿਤੇ ਗੁਰੂ ਦੀ ਗੱਲ ਮੰਨ ਲਓ, ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀ। ਸਾਡੇ ਮਨ ਨੂੰ ਅਕਾਲ ਪੁਰਖ ਜੀ ਸਮਝਾ ਕੇ ਭੇਜਦੇ, ਪੁੱਤ ਤੂੰ ਇਸ ਲੋਕ 'ਚ ਚੱਲਿਆ, ਸਰੀਰ ਨੂੰ ਕਹਿੰਦੇ ਨੇ ਲੋਕ, ਤੂੰ ਸਵੇਰੇ ਜਾਣਾ, ਸ਼ਾਮ ਨੂੰ ਮੇਰੇ ਕੋਲ ਵਾਪਸ ਆਉਣਾ, ਪਰ ਇੱਥੇ ਧਿਆਨ ਰੱਖੀਂ, ਉੱਥੇ ਤੂੰ ਕਰਮ ਕਰਨਾ ਆਪਣੇ ਤਨ ਦੇ ਲਈ। ਉਸ ਕਰਮ ਦੇ ਨਾਲ ਤੂੰ ਕੇਵਲ ਜੇ ਜੁੜ ਗਿਆ ਤੇ ਤੂੰ ਧਾਤ ਦੇ ਰਸਤੇ ਚੱਲ ਪਵੇਂਗਾ। ਤੂੰ ਉੱਥੇ ਜਾ ਕੇ ਕੀ ਕਰੀਂ, ਧਰਮ ਨੂੰ ਬਰਾਬਰ ਰੱਖੀਂ। ਹੁਣ ਧਰਮ ਨਹੀਂ ਆਪਾਂ ਸਮਝੇ, ਧਰਮ ਕਿਸ ਨੂੰ ਕਹਿੰਦੇ ਨੇ? ਕਹਿੰਦੇ ਸਰਬ ਧਰਮ ਮੈਂ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ। ਆ ਜਦੋਂ ਤੁਸੀਂ ਵਾਹਿਗੁਰੂ ਜਪ ਕੇ ਮਨ ਨੂੰ ਜੋੜਦੇ ਹੋ, ਇਹਨੂੰ ਕਹਿੰਦੇ ਨੇ ਧਰਮ ਦ੍ਰਿੜੋ ਹਰ ਨਾਮ ਧਿਆਵੋ। ਆ ਲਾਵਾਂ ਦੇ ਵਿੱਚ ਆਏਗਾ ਨਾ। ਇਹ ਕੂੜ ਦੀ ਪਾਲ ਤੋੜ ਰਹੇ ਨੇ ਗੁਰੂ ਰਾਮਦਾਸ ਜੀ। ਜੇ ਤੁਸੀਂ ਜਿਹੜੇ ਬੱਚੇ ਅੱਜ ਆਏ ਨੇ, ਬੱਚੇ ਅਸੀਂ ਨਹੀਂ ਕਹਿ ਸਕਦੇ ਕਿਉਂਕਿ ਤਿੰਨ ਅਵਸਥਾ ਨੇ ਸਾਡੇ ਸਰੀਰ ਦੀਆਂ,
अद्भुत अद्भुत, ये महाकुंभ है एकदम अद्भुत।
ਕਿਉਂਕਿ ਤਿੰਨ ਅਵਸਥਾ ਨੇ ਸਾਡੇ ਸਰੀਰ ਦੀਆਂ। ਬਚਪਨ ਲੰਘ ਗਿਆ ਉਹਨਾਂ ਦਾ, ਹੁਣ ਉਹ ਜਵਾਨੀ 'ਚ ਨੇ। ਬਾਲ ਜਵਾਨੀ ਔਰ ਬਿਰਧ ਫੁਨ ਤੀਨ ਅਵਸਥਾ ਜਾਣ, ਕਹੋ ਨਾਨਕ ਹਰ ਭਜਨ ਬਿਨ। ਬਸ ਇੱਥੇ ਫਸ ਕੇ ਕੋਈ ਭਜਨ ਨਹੀਂ ਕਰਦਾ ਜੀ, ਨਾਮ ਕੋਈ ਜਪਦਾ ਨਹੀਂ ਗਾ, ਕਿਤੇ ਬਿਰਥਾ ਸਭ ਹੀ ਮਾਨ। ਇਸ ਲਈ ਗੁਰਮੁਖ ਪਿਆਰਿਓ, ਜਿਹੜੇ ਤੁਸੀਂ ਆਏ ਹੋ ਨਾ, ਤੁਸੀਂ ਹੁਣ ਕੀ ਕਰੋ, ਜਿੱਥੇ ਕਰਮ ਤੇ ਕਰਨਾ ਹੀ ਆ ਸਾਰਿਆਂ ਨੇ, ਅਸੀਂ ਉਸ ਨੂੰ ਦ੍ਰਿੜ ਕਰ ਚੁੱਕੇ ਹਾਂ, ਧਰਮ ਨੂੰ ਭੁੱਲ ਗਏ ਹਾਂ। ਹੁਣ ਸਤਿਗੁਰੂ ਗੁਰੂ ਰਾਮਦਾਸ ਜੀ ਕਹਿੰਦੇ ਕਿਤੇ ਤੁਸੀਂ ਧਰਮ ਦ੍ਰਿੜਨਾ ਸ਼ੁਰੂ ਕਰ ਦਿਓ ਨਾ ਨਾਲ। ਧਰਮ ਦ੍ਰਿੜ ਕੀ ਕਹਿੰਦੇ ਨੇ? ਕਹਿੰਦੇ ਧਰਮ ਦ੍ਰਿੜੋ ਹਰ ਨਾਮ ਧਿਆਵੋ। ਇਹ ਸਿਮਰਤੀਆਂ ਸ਼ਾਸਤਰਾਂ 'ਚ ਵੀ ਲਿਖਿਆ ਹੋਇਆ, ਕਹਿੰਦੇ ਸਿਮਰਤ ਨਾਮ ਦ੍ਰਿੜਾਇਆ ਸਤਿਗੁਰ ਗੁਰ ਪੂਰਾ ਅਰਾਧੋ, ਸਭ ਕਿਲਵਿਖ ਪਾਪ ਗਵਾਇਆ। ਕਹਿੰਦੇ ਤੁਹਾਨੂੰ ਨਾ ਇੰਨਾ ਆਨੰਦ ਆਏਗਾ ਨਾ, ਚੌਥੇ ਪਾਤਸ਼ਾਹ ਚਲੋ ਸਿੱਧੇ ਹੀ। ਸਹਿਜ ਆਨੰਦ ਹੋਆ ਵਡਭਾਗੀ, ਮਨ ਹਰ ਹਰ ਮੀਠਾ ਲਾਇਆ, ਜਨ ਕਹੇ ਨਾਨਕ ਲਾਉ ਪਹਿਲੀ ਆਰੰਭ ਕਾਜ ਰਚਾਇਆ। ਇਹ ਹੋਣਾ ਵਾ ਜਦੋਂ ਤੁਸੀਂ ਸਾਰੇ ਨੇਤਰ ਬੰਦ ਕੇ ਬੋਲਦੇ ਨਾ, ਵਾਹਿਗੁਰੂ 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 ਗੁਰੂ ਵਾਹਿਗੁਰੂ। ਇਸ ਧਰਮ ਨੂੰ ਜਿਹੜਾ ਦ੍ਰਿੜ ਕਰੇਗਾ ਉਹ ਕਦੀ ਵੀ, ਮੈਨੂੰ ਇੱਕ ਸਾਊਥ ਹਾਲ ਗੁਰਮੁਖ ਬੋਲਿਆ ਜੀ ਤੁਸੀਂ ਬੜਾ ਵਧੀਆ ਬੋਲਦੇ ਹੋ, ਪਰ ਸਾਡੀਆਂ ਜਥੇਬੰਦੀਆਂ ਜਿਹੜੀਆਂ ਉਹ ਆਪਸ 'ਚ ਲੜੀ ਜਾਂਦੀਆਂ। ਮੈਂ ਕਿਹਾ ਜੀ ਤੁਸੀਂ ਇਦਾਂ ਕਰੋ, ਇੱਕ ਇੱਕ ਜਥੇਬੰਦੀ ਦਾ ਜਥੇਦਾਰ ਜਿਹੜਾ ਨਾ ਉਹ ਮੇਰੇ ਕੋਲ ਗੁਰਦੁਆਰਾ ਸਾਹਿਬ ਪ੍ਰਭ ਮਿਲਣੇ ਕਾ ਚਾਹੋ, ਸਾਡਾ ਸਥਾਨ ਹੈ ਮੋਗਾ, ਮੈਂ ਉੱਥੇ ਭੇਜ ਦਿਓ। ਛੇ ਮਹੀਨੇ ਉਹਨਾਂ ਦੇ ਮੋਬਾਈਲ ਬੰਦ ਕਰ ਦਿਓ। ਛੇ ਮਹੀਨਿਆਂ ਬਾਅਦ ਜੇ ਤੁਹਾਨੂੰ ਜੱਫੀਆਂ ਪਾਉਂਦੇ ਨਾ ਨਾ ਮਿਲਣਗੇ ਤੇ ਫੇਰ ਤੁਸੀਂ ਮੈਨੂੰ ਫੜ ਲਿਓ, ਕਿਉਂਕਿ ਸਾਡੀ ਧੰਨ ਪਿਰ ਇਹ ਨਾ ਆਖੀਏ ਬਹਿਣ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਏ ਸੋਏ। ਜਦੋਂ ਅਸੀਂ ਇੱਕ ਨਾਲ ਜੁੜਨਾ ਹੀ ਨਹੀਂ ਤੇ ਸਾਡੀ ਮੱਤ ਇੱਕ ਕਿੱਦਾਂ ਹੋ ਜਾਏਗੀ ਜੀ? ਤੁਸੀਂ ਸਾਰੀ ਜਿੰਨੀ ਵੀ ਮਨੁੱਖਤਾ ਵਾ ਸਾਰਿਆਂ ਲਈ ਉਪਦੇਸ਼ ਹੈ ਗੁਰੂ ਦਾ। ਸਾਰੇ ਤੁਸੀਂ ਆਪੋ ਆਪਣਾ ਤਰੀਕਾ ਵਰਤ ਕੇ ਇੱਕ ਨਾਲ ਜੁੜ ਜਾਓ, ਸਾਰਿਆਂ ਦੀ ਇੱਕ ਮੱਤ ਹੁੰਦੀ ਆ, ਉਸ ਨੂੰ ਕਹਿੰਦੇ ਨੇ ਗੁਰਮਤ। ਤੇ ਜਦੋਂ ਤੁਸੀਂ ਗੁਰਮਤ ਧਾਰਨ ਕਰ ਲਈ ਉਦੋਂ ਨਾਮ ਤੁਹਾਡੇ ਅੰਦਰੋਂ ਪ੍ਰਗਟ ਹੋਣਾ, ਜਿਹਨੂੰ ਪੰਜ ਸ਼ਬਦ ਕਹਿੰਦੇ ਨੇ। ਜਦੋਂ ਪੰਜ ਸ਼ਬਦ ਪ੍ਰਗਟ ਹੋ ਗਏ, ਪੰਜਾਂ ਨੇ ਆਪੇ ਭੱਜ ਜਾਣਾ ਜੀ। ਪੰਜੇ ਸ਼ਬਦ ਵੱਜੇ ਮਤ ਗੁਰਮਤ। ਗੁਰਮਤ ਕਿੱਥੇ ਜਾ ਕੇ ਆਉਂਦੀ ਸਾਨੂੰ ਪਤਾ ਹੀ ਨਹੀਂ। ਵਡਭਾਗੀ ਅਨਹਦ ਵੱਜਿਆ, ਆਨੰਦ ਮੂਲ ਰਾਮ ਸਭ ਦੇਖਿਆ। ਦਰਸ਼ਨ ਹੋਣੇ ਵਾਹਿਗੁਰੂ ਦੇ ਅੰਦਰੋਂ ਸਾਨੂੰ। ਵੱਡ ਕਹਿੰਦੇ ਆਨੰਦ ਮੂਲ ਰਾਮ ਸਭ ਦੇਖਿਆ, ਗੁਰ ਸ਼ਬਦੀ ਗੋਬਿੰਦ ਗੱਜਿਆ। ਉੱਥੇ ਤੂਰ ਵੱਜਣ ਲੱਗ ਪੈਂਦਾ। ਜਦੋਂ ਤੁਸੀਂ ਉਹਨਾਂ ਨਾਲ ਜੁੜ ਗਏ ਤੇ ਉਦੋਂ ਫਿਰ ਜਿਹੜਾ ਹੈ ਸਾਡਾ ਇੱਕ ਮੱਤ ਹੋ ਜਾਏਗੀ ਸਾਰਿਆਂ ਦੀ, ਉਹ ਚੋਂ ਅੰਮ੍ਰਿਤ ਰਸ ਆਏਗਾ, ਉਹਦੇ ਨਾਮ ਰਸ ਤੇ ਇਹ ਪੰਜੇ ਸ਼ਬਦ ਭੱਜ ਜਾਣਗੇ। ਪੰਜੇ ਕਹਿੰਦੇ ਜਿਹਨਾਂ ਪੰਜ ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ। ਇਹ ਕਲਾ ਸਿੱਖਣੀ ਪੈਣੀ ਹੈ। ਕਲਾ ਜਿਤ ਕਰ ਧਾਰੀਐ ਪੰਚ ਦੂਤ ਤੁਧ ਵਸ ਕੀਤੇ। ਇਹਨੂੰ ਕਹਿੰਦੇ ਕੂੜ ਦੀ ਪਾਲ ਤੋੜਤੀ ਤੁਸੀਂ। ਕਿਤੇ ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੇ ਲਾਗੇ, ਕਹੇ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਵਾਜੇ। ਕੋਟਾਨ ਕੋਟ ਧੰਨਵਾਦ ਸਤਿਗੁਰਾਂ ਦਾ। ਸਾਡੇ ਬਹੁਤ ਹੀ ਸਨਮਾਨਯੋਗ ਮਹਾਂਪੁਰਖ ਭਾਈ ਸਾਹਿਬ ਭਾਈ ਮਨਮੋਹਨ ਸਿੰਘ ਜੀ ਬਾਰਨ ਵਾਲੇ, ਇਹ ਦੋ ਹਜ਼ਾਰ ਪੰਜ ਛੇ ਦੇ ਵਿੱਚ ਆਪਾਂ ਇਹ ਦਾਸ ਨੇ ਸ਼ੁਰੂ ਕੀਤਾ ਸੀ ਆਹ ਸਮਾਗਮ। ਵੇਖੋ ਇਹ ਅਸੀਂ ਪੰਜ ਸੱਤ ਵਿਆਹ ਕੀਤੇ ਸੀ ਤੇ ਮੁੱਖ ਮਹਿਮਾਨ ਇਹੀ ਮਹਾਂਪੁਰਖ ਸਨ ਉੱਥੇ ਜਲੰਧਰ। ਫਿਰ ਸਾਡੇ ਪਿੰਡ ਜਲਾਲਾਬਾਦ ਰਈਏ ਲਾਗੇ ਉੱਥੇ ਇਹਨਾਂ ਨੇ ਕੀਤੇ। ਫਿਰ ਇਹ ਸਾਡੇ ਕੋਲੋਂ ਖੋਹ ਕੇ ਨਾ ਇਹ ਸੇਵਾ ਇੱਥੇ ਲੈ ਆਏ ਨੇ ਹੁਣ, ਤੇ ਹੁਣ ਤੇ ਅਣਗਿਣਤੀ ਆ ਚੱਲ ਰਿਹਾ, ਕੋਈ ਗੱਲ ਕਰਨ ਵਾਲੀ ਨਹੀਂ। ਸੋ ਇਹਨਾਂ ਮਹਾਂਪੁਰਖਾਂ ਦਾ, ਜਿੰਨੇ ਵੀ ਗੁਰਮੁਖ ਪਿਆਰੇ ਆਏ ਨੇ, ਜਿੰਨੀਆਂ ਸੰਗਤਾਂ ਆਈਆਂ, ਸਾਰਿਆਂ ਦਾ ਕੋਟਾਨ ਕੋਟ ਧੰਨਵਾਦ। ਤੁਸੀਂ ਉੱਥੇ ਜੇ ਮਿਲਣਾ ਹੋਵੇ ਤੇ ਮੈਂ ਗੁਰਦੁਆਰਾ ਪ੍ਰਭ ਮਿਲਣੇ ਕਾ ਚਾਓ ਮੋਗੀਆਂ ਦੋ ਮਹੀਨੇ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।